ਪਿੰਡ ਲੱਖਣ ਕਲਾਂ ਵਿੱਚ ਚੱਲੀਆਂ ਗੋਲੀਆਂ। ਪਿੰਡ ਲੱਖਣ ਕਲਾਂ ਦੇ ਇੱਕ ਕਿਸਾਨ ਦੇ ਡੇਰੇ ਤੇ ਦਰਜਨ ਤੋਂ ਵੱਧ ਚੱਲੀਆਂ ਗੋਲੀਆਂ, ਥਾਣਾ ਸਦਰ ਪੁਲਿਸ ਵੱਲੋਂ 9 ਵਿਅਕਤੀਆਂ ਵਿਰੁੱਧ ਕੇਸ ਦਰਜ। ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਪਿੰਡ ਵਿੱਚ ਜਾ ਕੇ ਪੀੜਿਤ ਪਰਿਵਾਰ ਦਾ ਹਾਲਚਾਲ ਜਾਣਿਆ। ਕਿਹਾ, ਪੁਲਿਸ ਪ੍ਰਸ਼ਾਸਨ ਕਤਲੋ-ਗਾਰਤ, ਲੁੱਟ-ਖੋਹ ਆਦਿ ਨੂੰ ਖਤਮ ਕਰਨ ਵਿੱਚ ਨਾਕਾਮ ਰਹੀ। ਬੀਤੀ ਰਾਤ 10:15 ਵਜੇ ਕਪੂਰਥਲਾ ਸਬ ਡਿਵੀਜ਼ਨ ਦੇ ਪਿੰਡ ਲੱਖਣ ਕਲਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਮਾਨ ਦੇ ਸਾਬਕਾ ਪ੍ਰਧਾਨ ਕਸ਼ਮੀਰ ਸਿੰਘ ਦੇ ਭਤੀਜੇ ਦਲਜੀਤ ਸਿੰਘ ਪੁੱਤਰ ਗੁਰਮੁਖ ਸਿੰਘ ਦੇ ਡੇਰੇ ਤੇ ਦਰਜਨ ਤੋਂ ਵੱਧ ਚੱਲੀਆਂ ਗੋਲੀਆਂ ਦੇ ਮਾਮਲੇ ਦੇ ਸਬੰਧ ਵਿੱਚ ਥਾਣਾ ਸਦਰ ਪੁਲਿਸ ਨੇ 9 ਵਿਅਕਤੀਆਂ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। DSP sub division doctor Sheetal Singh ਨੇ ਦੱਸਿਆ ਕਿ ਥਾਣਾ ਸਦਰ ਪੁਲਿਸ ਨੇ ਦਲਜੀਤ ਸਿੰਘ ਦੇ ਬਿਆਨਾਂ ਤੇ ਪਿੰਡ ਲੱਖਣ ਕਲਾਂ ਦੇ ਵਾਸੀ ਪਵਿੱਤਰ ਸਿੰਘ, ਸਿਮਰਨ ਸਿੰਘ ਉਰਫ ਸਿੰਮਾ, ਗੁਰਦੀਪ ਸਿੰਘ, ਅਰਵਿੰਦਰ ਸਿੰਘ ਉਰਫ ਬਾਊ, ਮੌਂਟੀ, ਕਰਨ, ਰਾਮ ਆਸਰਾ, ਹਨੀ ਤੇ ਦੀਪੂ ਵਿਰੁੱਧ ਕੇਸ ਦਰਜ ਕੀਤਾ ਹੈ। ਉਨ੍ਹਾਂ ਕਿਹਾ ਕਿ ਹਾਲ ਹੀ ਵਿੱਚ ਹੋਈਆਂ ਬਲਾਕ ਸੰਮਤੀ ਚੋਣਾਂ ਦੌਰਾਨ ਪਵਿੱਤਰ ਸਿੰਘ ਤੇ ਦਲਜੀਤ ਸਿੰਘ ਦੇ ਗਰੁੱਪਾਂ ਵਿੱਚ ਹੋਈ ਆਪਸੀ ਰੰਜਿਸ਼ ਕਾਰਨ ਇਹ ਘਟਨਾ ਵਾਪਰੀ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੱਸਿਆ ਜਾਂਦਾ ਹੈ ਕਿ ਘਟਨਾ ਦੀ ਸੂਚਨਾ ਮਿਲਣ ਤੇ ਅੱਜ ਸਵੇਰੇ ਪੁਲਿਸ ਲੱਖਣ ਕਲਾਂ ਪੁੱਜੀ ਤੇ ਮੌਕੇ ਤੇ ਪੁਲਿਸ ਪਾਰਟੀ ਨੇ ਗੋਲੀਆਂ ਦੇ 13 ਖਾਲੀ ਖੋਲ ਬਰਾਮਦ ਕਰਕੇ ਆਪਣੇ ਕਬਜ਼ੇ ਵਿੱਚ ਲੈ ਲਏ। ਐਸੇ ਦੌਰਾਨ ਹੀ ਸਹਾਇਕ ਫੋਰੈਂਸਿਕ ਅਫਸਰ ਭੁਪਿੰਦਰ ਸਿੰਘ ਦੀ ਅਗਵਾਈ ਵਿੱਚ ਫੋਰੈਂਸਿਕ ਟੀਮ ਨੇ ਮੌਕੇ ਤੇ ਜਾ ਕੇ ਘਟਨਾ ਦੀ ਜਾਂਚ ਕੀਤੀ। ਪੀੜਤ ਵਿਅਕਤੀ ਦਲਜੀਤ ਸਿੰਘ ਨੇ ਦੱਸਿਆ ਕਿ ਉਸ ਦੇ ਘਰ ਦਰਜਨ ਤੋਂ ਵੱਧ ਫਾਇਰ ਹੋਏ। ਜੇਕਰ ਉਹ ਦਰਵਾਜ਼ਾ ਖੋਲ੍ਹ ਕੇ ਬਾਹਰ ਆਉਂਦੇ ਤਾਂ ਕੋਈ ਅਣਸੁਖਾਵੀਂ ਘਟਨਾ ਵਾਪਰ ਸਕਦੀ ਸੀ। ਇਹ ਵੀ ਪਤਾ ਲੱਗਾ ਹੈ ਕਿ ਦਲਜੀਤ ਸਿੰਘ ਦੇ ਸਪੇਨ ਵਿੱਚ ਰਹਿੰਦੇ ਇੱਕ ਕਰੀਬੀ ਰਿਸ਼ਤੇਦਾਰ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਸੀ, ਜਿਸ ਤੋਂ ਵਿਵਾਦ ਸ਼ੁਰੂ ਹੋਇਆ ਤੇ ਬਾਅਦ ਵਿੱਚ ਪਵਿੱਤਰ ਸਿੰਘ ਦੇ ਕਰੀਬੀ ਰਿਸ਼ਤੇਦਾਰ ਦੀ ਸਪੇਨ ਵਿੱਚ ਰਹਿੰਦੇ ਵਿਅਕਤੀ ਨਾਲ ਫੋਨ ਤੇ ਕਥਿਤ ਤੌਰ ਤੇ ਤਕਰਾਰ ਹੋਈ। ਇਸ ਪਿੱਛੋਂ ਇਹ ਘਟਨਾ ਵਾਪਰੀ। ਦਲਜੀਤ ਸਿੰਘ ਦੇ ਡੇਰੇ ਤੇ ਚੱਲੀਆਂ ਗੋਲੀਆਂ ਦੇ ਮਾਮਲੇ ਨੂੰ ਲੈ ਕੇ ਪਿੰਡ ਵਿੱਚ ਦਹਿਸ਼ਤ ਪਾਈ ਜਾ ਰਹੀ ਹੈ। ਦੁਪਹਿਰ ਬਾਅਦ ਕਪੂਰਥਲਾ ਹਲਕੇ ਦੇ ਕਾਂਗਰਸ ਵਿਧਾਇਕ ਰਾਣਾ ਗੁਰਜੀਤ ਸਿੰਘ ਪਿੰਡ ਲੱਖਣ ਕਲਾਂ ਪੁੱਜੇ ਤੇ ਉਹਨਾਂ ਪੀੜਤ ਪਰਿਵਾਰ ਨਾਲ ਹਮਦਰਦੀ ਪ੍ਰਗਟ ਕੀਤੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਵਿੱਚ ਅਸਫਲ ਰਿਹਾ ਹੈ, ਜਿਸ ਕਾਰਨ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ। ਉਹਨਾਂ ਕਿਹਾ ਕਿ ਉਹ ਗੁੰਡਾਗਰਦੀ ਬਰਦਾਸ਼ਤ ਨਹੀਂ ਕਰਨਗੇ ਤੇ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਬਣਨ ਤੇ ਗੁੰਡਾਗਰਦੀ ਕਰਨ ਵਾਲਿਆਂ ਨਾਲ ਸਖਤੀ ਨਾਲ ਨਿਪਟਿਆ ਜਾਵੇਗਾ। ਉਹਨਾਂ ਇਹ ਵੀ ਕਿਹਾ ਕਿ ਉਹ ਅਗਲੇ ਦਿਨਾਂ ਵਿੱਚ ਇਸ ਮਾਮਲੇ ਤੋਂ ਇਲਾਵਾ ਸ਼ਹਿਰ ਵਿੱਚ ਵਾਪਰੀਆਂ ਹੋਰ ਕਤਲੋ-ਗਾਰਤ ਤੇ ਲੁੱਟ-ਖੋਹ ਤੇ ਹੋਰ ਘਟਨਾਵਾਂ ਬਾਰੇ ਪੰਜਾਬ ਦੇ ਡੀਜੀਪੀ ਨੂੰ ਮਿਲ ਕੇ ਉਹਨਾਂ ਨੂੰ ਜਾਣੂ ਕਰਵਾਉਣਗੇ।
ਇਹ ਕੀ ਹੈ ਮਾਮਲਾ, ਕੀ ਹੈ ਜੀ ਇਹ?
ਮਾਮਲਾ ਸਰ ਇਦਾਂ ਹੈ, ਸਾਡੇ ਨਾਲ ਇਲੈਕਸ਼ਨ ਸੀ ਬਲਾਕ ਸੰਮਤੀ ਦੀ ਤੇ ਸਰਦਾਰ ਸਿੰਘ ਸਰਪੰਚ ਦਾ ਬੇਟਾ ਨਾ ਸਾਡੇ ਸਰਪੰਚ ਸਾਹਿਬ ਬ੍ਰਦਰ ਨੇ ਤੇ ਜਿਹੜਾ ਇਲੈਕਸ਼ਨ ਤੇ ਉਹ ਸਾਡਾ ਭਤੀਜਾ, ਉਹ ਖੜੇ ਹੋਏ ਸੀ। ਅਸੀਂ ਉਹਨਾਂ ਦੀ ਮਦਦ ਵਾਸਤੇ ਜਿੱਦਾਂ ਮੰਨ ਲਓ ਉਹਨਾਂ ਦੇ ਨਾਲ ਹੀ, ਤੇ ਦੂਸਰੇ ਪਾਸੇ ਦੂਸਰੀ ਪਾਰਟੀ ਸੀ ਬਲਾਕ ਸੰਮਤੀ ਤੇ, ਤੇ ਉਹਦੇ ਵਿੱਚ ਉਹ ਸਾਨੂੰ ਕਹਿੰਦੇ ਵੀ ਤੁਸੀਂ ਇਹਨਾਂ ਦੀ ਮਦਦ ਜਾਂ ਕਿਉਂ ਕੀਤੀ ਹੈ।
ਕਿਹੜੀ ਪਾਰਟੀ, ਕਿਹੜੀ?
ਉਹ ਆਪਣੀ ਆਮ ਪਾਰਟੀ।
ਤੇ ਤੁਸੀਂ ਚੰਗਾ ਨਹੀਂ ਕਰ ਰਹੇ। ਉਹਦੇ ਵਿੱਚ ਬਾਅਦ ਵਿੱਚ ਸਾਡੇ ਵੱਡੇ ਬ੍ਰਦਰ ਨੇ, ਇਹ ਮੇਰੇ ਸਾਹਮਣੇ ਘਰ ਆ ਚਾਚਾ ਜੀ ਦਾ, ਬੇਟੇ ਨੇ ਦਲਜੀਤ ਸਿੰਘ, ਤੇ ਰਾਤ ਫਿਰ ਸਾਡੇ ਇਹਨਾਂ ਨੂੰ ਇੱਕ ਦੋ ਦਿਨ ਪਹਿਲਾਂ ਉਹਨਾਂ ਨੇ ਮਤਲਬ ਧਮਕੀਆਂ ਵੀ ਦਿੱਤੀਆਂ ਫੋਨ ਤੇ ਕਿ ਤੁਸੀਂ ਸਾਡੇ ਨਾਲ ਨਿਬੜ ਲਓ, ਜਿੱਥੇ ਮਰਜ਼ੀ ਨਿਬੜ ਲਓ, ਬਾਹਰ ਖੇਤਾਂ 'ਚ ਨਿਬੜ ਲਓ ਜਾਂ ਟਾਈਮ ਬਣਾ ਲਓ। ਬਾਹਰ ਸਾਡੇ ਸਪੇਨ ਵੀ ਮੇਰੇ ਭਤੀਜਾ, ਮੇਰੇ ਬ੍ਰਦਰ ਵੱਡੇ ਨੇ, ਉਹਨਾਂ ਨੂੰ ਵੀ ਇਹ ਭਤੀਜੇ ਨਾਲ ਵੀ ਗੱਲ ਇਹੀ ਹੋਈ ਹੈ ਕਿ ਤੁਸੀਂ ਆਪਣਾ ਬਾਜ ਆ ਜਾਓ, ਨਹੀਂ ਤਾਂ ਤੁਸੀਂ ਟਾਈਮ ਪਾ ਲਓ ਆਪਣਾ। ਤੇ ਉਹ ਤੋਂ ਬਾਅਦ ਫਿਰ ਬ੍ਰਦਰ ਨੂੰ ਫੋਨ ਆਇਆ ਅਮਰੀਕਾ ਤੋਂ ਤੇ ਤੂੰ ਆਪਣਾ ਪ੍ਰੋਗਰਾਮ ਬਣਾ ਲਓ ਤੇ ਤੁਸੀਂ ਜਿੱਦਾਂ ਨਿਬੜਨਾ ਨਿਬੜੋ ਸਾਡੇ ਨਾਲ। ਤੇ ਚਲੋ ਅਸੀਂ ਉਹ ਗੱਲ ਕਰਦੇ ਆ, ਫਿਰ ਰਾਤ ਦਾ ਕੋਈ ਸਮਾਂ ਸੀ 10 ਕੁ ਵਜੇ ਦਾ, ਤੇ ਸਾਡੇ ਮਤਲਬ ਇੱਕ ਕਾਰ ਆਈ ਏ, ਕਾਰ ਦੇ ਵਿੱਚ ਚਾਰ ਜਾਂ ਪੰਜ ਤੋਂ ਜਾਣੇ ਵਿਅਕਤੀ ਹੋ ਸਕਦੇ ਆ, ਤੇ ਉਹਦੇ ਵਿੱਚ ਉਹਨਾਂ ਨੇ ਸਾਡੇ ਘਰ ਦੇ ਮੰਨ ਲਓ ਬਾਹਰ ਫਾਇਰਿੰਗ ਕੀਤੀ ਏ, ਕੋਈ 12-13 ਰੌਂਦ ਜਿਹੜੇ ਉਹਨਾਂ ਨੇ ਕੱਢੇ ਆ। ਉਹ ਤੋਂ ਬਾਅਦ ਫਿਰ ਉਹਨਾਂ ਨੇ ਜਾ ਕੇ ਦੋ ਰੌਂਦ ਜਿਹੜੇ ਸਾਡੇ ਗੇਟ ਦਾ ਕੌਲਾ ਹੁੰਦਾ ਨਾ, ਉਹਦੇ ਵਿੱਚ ਮਾਰੇ ਆ ਤੇ ਗੇਟ ਵੀ ਖੜਕਾਇਆ। ਤੇ ਉਹ ਬਹੁਤ ਮੰਦਭਾਗੀ ਇਹ ਖਬਰ ਆ, ਬਹੁਤ ਪਿੰਡ ਵਾਸਤੇ ਬਹੁਤ ਮੰਦਭਾਗੀ ਏ। ਦੇਖੋ, ਅਸੀਂ ਤੇ ਕਿਸੇ ਨਾਲ ਵੀ ਕੋਈ ਵੱਧ ਘੱਟ ਨਹੀਂ, ਚਲੋ ਜੇ ਅਸੀਂ ਤੁਰੇ ਆ, ਅਸੀਂ ਤਾਂ ਅੱਜ ਦੇ ਨਹੀਂ ਇਹਨਾਂ ਨਾਲ ਜੁੜੇ, ਅਸੀਂ ਬਹੁਤ ਟਾਈਮ ਤੋਂ ਜੁੜੇ ਆ ਸਰਪੰਚ ਸਾਹਿਬ ਨਾਲ, ਤੇ ਬਾਕੀ ਜਿੱਥੇ ਕੋਈ ਜੁੜਿਆ ਉੱਥੇ ਜੁੜਿਆ ਹਨਾ। ਤੇ ਸਾਡਾ ਤਾਂ ਕੋਈ ਇਹਨਾਂ ਨਾਲ ਹੈ ਵੀ ਨਹੀਂ, ਕਿਸੇ ਤਰ੍ਹਾਂ ਦਾ ਨਹੀਂ, ਕੋਈ ਕਿਸੇ ਤਰ੍ਹਾਂ ਦਾ ਵਾਂਗ ਵਰੇਵਾ ਇਹਨਾਂ ਦੇ ਨਾਲ ਪਵਿੱਤਰ ਹੋਣਾ ਨਾਲ ਸਾਡਾ ਕੋਈ ਨਹੀਂ ਹੈਗਾ। ਤੇ ਜਾਣ ਕੇ ਵੇਖੋ ਸਾਨੂੰ ਪਤਾ ਸੀ ਕਿਸ ਤਰ੍ਹਾਂ ਆਪਣੀ ਜਾਨ ਬਚਾਈ ਹੈ ਜੀ।
ਉਹ ਕੌਣ ਬੰਦੇ ਕੌਣ ਸੀਗੇ ਉਹ?
ਇਹ ਦੂਸਰੀ ਜਿਹੜੀ ਪਾਰਟੀ ਸੀ ਤੁਹਾਨੂੰ ਦੱਸਣ ਦਿਆਂ, ਅਮਰੀਕਾ ਇਹਨਾਂ ਦੇ ਬ੍ਰਦਰ ਨੇ ਤੇ ਇੱਥੇ ਬਲਾਕ ਸੰਮਤੀ ਦੇ ਖੜੇ ਸੀ ਪਵਿੱਤਰ ਸਿੰਘ ਸੰਘਾ, ਤੇ ਉਹਨਾਂ ਨੇ ਫੋਨ ਸਾਨੂੰ 2-3 ਦਿਨ ਪਹਿਲਾਂ ਉਹਨਾਂ ਦੀਆਂ ਧਮਕੀਆਂ ਆਈਆਂ ਸਾਨੂੰ। ਬਾਹਰ ਸਾਡੇ ਪਰਿਵਾਰ ਬਾਹਰ ਵੀ ਰਹਿੰਦੇ ਸਪੇਨ 'ਚ, ਉਹਨਾਂ ਨੂੰ ਵੀ ਉੱਥੇ ਧਮਕੀਆਂ ਦਿੱਤੀਆਂ ਗਈਆਂ।
ਕਿੰਨੇ ਵਜੇ ਦੀ ਘਟਨਾ?
ਇਹ ਰਾਤ
ਲਿਆ ਕਿ ਲੱਖਣ ਕਲੇ ਦੀ ਨਹੀਂ, ਮੈਂ ਸਾਰੇ ਕਪੂਰਥਲੇ ਜ਼ਿਲ੍ਹੇ ਦੀ ਗੱਲ ਕਰਨੀ ਚਾਹੁੰਦਾ। ਸਾਡਾ ਬੜਾ ਸ਼ਾਂਤ ਪ੍ਰਿਯ ਇਲਾਕਾ, ਕੋਈ ਇਦਾਂ ਦੀ ਵਾਰਦਾਤ ਕਦੇ ਪਹਿਲਾਂ ਨਹੀਂ ਸੁਣੀ। ਲੇਕਿਨ ਜਿਸ ਦਿਨ ਦੀ ਆਮ ਆਦਮੀ ਪਾਰਟੀ ਆਈ ਹੈ ਤੇ ਗੁੰਡਾਗਰਦੀ ਵੱਧ ਗਈ। ਕਿਉਂ? ਕਿਉਂਕਿ ਇਹਨਾਂ ਦੀ ਜਿਹੜੀ ਪੁਲਿਸ ਹੈ, ਸਿਵਾਏ ਪੈਸੇ ਕਮਾਉਣ ਦੇ ਹੋਰ ਕੋਈ ਲਾਅ ਐਂਡ ਆਰਡਰ ਤੇ ਦੇਖਣਾ ਹੀ ਨਹੀਂ, ਤੇ ਗੁੰਡਾਗਰਦੀ ਵਧੇਗੀ। ਤੇ ਜਿਹੜੇ ਪੋਲੀਟੀਕਲ ਲੀਡਰ ਇਹਨਾਂ ਦੇ ਪੱਲੇ ਕੁਝ ਹੈ ਨਹੀਂ। ਹਰ ਤੀਜੇ ਚੌਥੇ ਮਹੀਨੇ ਇਹਨਾਂ ਦਾ ਹਲਕਾ ਇੰਚਾਰਜ ਬਦਲ ਜਾਂਦਾ, ਜਿਹਦੀ ਆਪਦੀ ਮੈਂ ਸਮਝਦਾ ਕੁਝ ਨਾ ਕੁਝ ਤਾਂ ਯਾਰ ਉਹਦਾ ਪੋਲੀਟੀਕਲ ਕੈਰੀਅਰ ਹੋਣਾ ਚਾਹੀਦਾ, ਕੁਝ ਨਾ ਕੁਝ ਤਾਂ ਉਹਦੀ ਹੈ, ਮਤਲਬ ਹੋਣਾ ਚਾਹੀਦਾ ਸਿਸਟਮ। ਬਗੈਰ ਸਿਸਟਮ ਵਾਲੇ ਲੋਕ ਆ ਕੇ ਰਾਜ ਕਰ ਰਹੇ ਆ। ਗੈਂਗਸਟਰਾਂ ਨੂੰ, ਗੁੰਡਿਆਂ ਨੂੰ, ਚੋਰਾਂ ਨੂੰ, ਬਾਲੀਆਂ ਲਾਉਣ ਵਾਲਿਆਂ ਨੂੰ, ਮੋਬਾਈਲ ਖੋਹਣ ਵਾਲਿਆਂ ਨੂੰ, ਗੋਲੀਆਂ ਮਾਰਨ ਵਾਲਿਆਂ ਨੂੰ ਪ੍ਰੋਟੈਕਟ ਕਰਨ ਦੀ ਗੱਲ ਕਰਦੇ ਆ, ਤੇ ਇਹਦੇ ਨਾਲ ਹੌਸਲਾ ਵੱਧਦਾ। ਔਰ ਮੈਂ ਇੱਕ ਗੱਲ ਹੀ ਦੱਸਣਾ ਚਾਹੁੰਦਾ, ਕਪੂਰਥਲੇ 'ਚ ਕੋਈ ਪਹਿਲੀ ਵਾਰਦਾਤ ਨਹੀਂ ਹੋਈ ਹੈ। ਇਹ ਇੱਕ ਲੜਕੀ ਆ, ਉਹਦਾ ਨਾਮ ਹੈ ਹਰਪ੍ਰੀਤ।
ਉਹਦੇ ਘਰ ਦੇ ਵਿੱਚ ਜਾ ਕੇ ਗੋਲੀ ਮਾਰ ਦਿੱਤੀ। ਇੱਕ ਮੇਰੇ ਬਿਲਕੁਲ ਗੁਆਂਢ 'ਚ ਹੈ ਲੜਕੀ ਮਨਪ੍ਰੀਤ, ਲੜਕੀਆਂ ਨੂੰ ਮਾਰ ਰਹੇ ਯਾਰ। ਇਹ ਪੁਲਿਸ ਕਰ ਕੀ ਰਹੀ ਹੈ? ਔਰ ਤੁਸੀਂ ਇਹ ਵੇਖੋ, ਬਾਲੀਆਂ ਲਾਉਣਾ ਆ, ਮੋਬਾਈਲ ਰੋਜ਼ ਦੇ 10 20 ਗਾਇਬ ਹੋਣੇ, ਇਹ ਛੋਟੀ ਜਿਹੀ ਗੱਲ ਆ। ਅਸੀਂ ਇਹਨਾਂ ਦੇ ਜਿਹੜੇ ਹੁੰਦੇ ਨਾ ਮੋਟਰਸਾਈਕਲ, ਜਿਹੜੇ ਚੋਰੀ ਰੋਜ਼ ਹੁੰਦੇ ਆ, ਉਹ ਇੱਕ ਜਗ੍ਹਾ ਜਾ ਕੇ ਡੰਪ ਕੀਤੇ, ਉਹ 8-10 ਮਿਲੇ, ਉਹਨਾਂ ਦੀ ਵੀਡੀਓ ਪਾਈ, ਐਸਐਸਪੀ ਨੂੰ ਦੱਸਿਆ। ਉਹ ਕਰਦੀ ਕੀ ਪੁਲਿਸ? ਲਿਆ ਕੇ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਉੱਥੇ ਦੇ ਦਿੱਤਾ, ਉਥੋਂ ਇਕੱਠੇ ਕਰਕੇ ਵੇਚ ਦਿੰਦੇ ਆ। ਤੇ ਧੰਦਾ ਬਣ ਚੁੱਕਿਆ ਪੁਲਿਸ ਦਾ। ਕੌਣ ਜਵਾਬ ਦੇਗਾ? ਐਸਐਸਪੀ ਦੇਗਾ ਜਾਂ ਡੀਜੀ ਦੇਗਾ? ਕੋਈ ਸੁਣਵਾਈ ਕਿਸੇ ਕਿਸਮ ਦੀ ਨਹੀਂ।
ਰਾਣਾ ਜੀ, ਜਿਸ ਤਰ੍ਹਾਂ ਤੁਸੀਂ ਨੇ ਕਿਹਾ ਕਿ ਸੀਏਏ ਦੀ ਨਿਖੇਧੀ ਵੀ ਕੀਤੀ ਹੈ ਔਰ ਤੁਸੀਂ ਆਪਣੀ ਰਣਨੀਤੀ ਵੀ ਦੱਸੀ ਹੈ, ਕੀ ਅੱਗੇ ਤੁਹਾਡੇ ਪਲਾਨ ਹੋਊਗਾ? ਇਹ ਇਦਾਂ ਦੀ ਵਾਰਦਾਤਾਂ ਨਾਲ ਨਿਬੜਨ ਵਾਸਤੇ ਕਾਂਗਰਸ ਦਾ ਕੀ ਏਜੰਡਾ ਹੋਏਗਾ?
ਏਜੰਡਾ ਸਾਡਾ, ਜਦੋਂ ਸਾਡਾ ਰਾਜ ਆਏਗਾ, ਬਿਲਕੁਲ ਇਹੋ ਜਿਹੀ ਨਾ ਗੁੰਡਾਗਰਦੀ ਅਸੀਂ ਪਹਿਲਾਂ ਹੋਣ ਦਿੱਤੀ ਕਦੇ ਤੇ ਨਾ ਹੁਣ ਹੋਣ ਦਿਆਂਗੇ। ਇਹ ਜਿੰਨੇ ਪੋਲੀਟੀਕਲ ਬੰਦੇ ਆ, ਮੈਂ ਇਹਨਾਂ ਨੂੰ ਕਹੂੰਗਾ ਜਰਾ ਦੂਰ ਰਹਿਣ ਇਹਨਾਂ ਗੁੰਡਿਆਂ ਤੋਂ। ਹਾਂ, ਤੁਹਾਡੇ ਨਾਲ ਸੰਪਰਕ ਹੋ ਜਾਂਦਾ, ਇੱਕ ਅੱਧੀ ਵਾਰ ਹੋ ਗਿਆ, ਜੇ ਤੁਹਾਡਾ ਕੰਟੀਨਿਊ ਮੇਰੇ ਨਾਲ, ਹੁਣ ਮੈਨੂੰ ਕੀ ਪਤਾ ਕੌਣ ਬੈਠਾ ਕੌਣ ਨਹੀਂ ਬੈਠਾ, ਹੋ ਜਾਂਦਾ ਕਈ ਦਫਾ ਤੁਸੀਂ ਸੰਪਰਕ 'ਚ ਆ ਜਾਂਦੇ ਹੋ, ਲੇਕਿਨ ਫਿਰ ਤੁਹਾਡੀ ਡਿਊਟੀ ਬਣਦੀ ਹੈ ਪੁਲਿਸ ਨੂੰ ਦੱਸਣਾ ਕਿ ਆਹ ਬੰਦਾ ਠੀਕ ਨਹੀਂ, ਕੀ ਇਹ ਕਰ ਰਿਹਾ ਯਾਰ। ਉਹ ਇੱਥੇ ਹਲਕਾ ਇੰਚਾਰਜ ਦੇ ਨਾਲ ਉਹ ਕੀ ਨੋ ਯਾਰ, ਤੁਹਾਨੂੰ ਗੁੰਡਿਆਂ ਦੇ ਮੈਂ ਇਸ ਪਿੰਡ ਦਾ ਜਿਹੜਾ ਪਵਿੱਤਰ ਹੈ, ਇਹਦਾ ਭਰਾ ਬੈਠਾ ਅਮਰੀਕਾ 'ਚ, ਉਥੋਂ ਪੋਸਟ ਪਾ ਰਿਹਾ ਸੁਮਿੱਤਰ ਸਿਓ। ਅੱਛਾ, ਮਜ਼ੇਦਾਰ ਗੱਲ, ਵੈਸੇ ਮੈਂ ਪੁਲਿਸ ਦੇ ਪਹਿਲੀ ਵਾਰ ਉਲਟ ਬੋਲਣ ਲੱਗਾ, ਕਿਉਂਕਿ ਮੈਨੂੰ ਜਾਪਿਆ ਕਿ ਇਸ ਐਸਐਸਪੀ ਦੇ ਪੱਲੇ ਕੁਛ ਨਹੀਂ ਆ। ਉਹ ਜਿਹੜੀ ਸਾਡੀ ਸਦਰ ਦੀ ਥਾਣੇ ਐਸਐਚਓ ਆ, ਉਹ ਜਿਹੜਾ ਜਿੱਤਿਆ ਇਲੈਕਸ਼ਨ ਨਹੀਂ ਅੱਜ ਤਾਈਂ, ਕੋਈ ਉਹਦੀ ਕੈਪੇਬਿਲਿਟੀ ਨਹੀਂ। ਉਸ ਬੰਦੇ ਨੂੰ ਉਹ ਭਾਜੀ ਕਹਿੰਦੀ, ਮੈਨੂੰ ਤਾਂ ਕਿਸੇ ਨੇ ਦੱਸਿਆ ਕਿਚਨ 'ਚ ਚਾਹ ਬਣਾ ਕੇ ਲੋਕਾਂ ਨੂੰ ਫਿਰ ਪਿਆਉਂਦੀ ਹੈ। ਪਿਆਉਂਦੀ ਨਹੀਂ ਪਿਆਉਂਦੀ, ਚਲੋ ਆਪਾਂ ਇਸ ਚੱਕਰ 'ਚ ਨਾ ਪਈਏ, ਲੇਕਿਨ ਮੇਰਾ ਕਹਿਣ ਦਾ ਮਤਲਬ ਆ ਪੁਲਿਸਿੰਗ ਕਰੋ। ਪੁਲਿਸ ਨੇ ਫਲੈਗ ਮਾਰਚ ਕੀਤਾ, ਫਲੈਗ ਮਾਰਚ ਦੀ ਕਦੇ ਲੋੜ ਪਈ ਸਾਡੇ ਕਪੂਰਥਲੇ 'ਚ? ਪੰਚਾਇਤੀ ਚੋਣਾਂ 'ਚ, ਬਲਾਕ ਸੰਮਤੀ 'ਚ ਪਹਿਲੀ ਵਾਰ ਲੋਕਾਂ ਨੂੰ ਡਰਾਉਣ ਲਈ। ਇਹ ਲੰਗਰ ਠੰਡੇ ਦਾ ਕਿਹਨੇ ਲਾਇਆ? ਜਿਸ ਬੰਦੇ ਨੇ ਤਿੰਨ ਕਤਲ ਕੀਤੇ, ਜਿਸ ਬੰਦੇ ਦੀ ਦਹਿਸ਼ਤ ਆ, ਦੁਬਈ ਦੇ ਲੋਕ ਡਰਦੇ ਆ, 22 ਲੱਖ ਦਾ ਰੁਪਏ ਦਾ ਰੇਤਾ ਖਾ ਕੇ ਵੇਚ ਗਿਆ, ਪਿਓ ਨੂੰ ਜੁੱਤੀ ਦੇ ਸਿਰ ਤੇ ਅਨਅਪੋਜ਼ਡ ਸਰਪੰਚ ਬਣਾ ਗਿਆ। ਯਾਰ, ਉਹ ਗੁੰਡਿਆਂ ਦਾ ਸਾਥ ਦੇਗੀ ਪੁਲਿਸ? ਦਿੱਤਾ ਉੱਥੇ। ਮੈਂ ਐਸਐਸਪੀ ਨੂੰ ਵੀਡੀਓ ਭੇਜੀ ਉਦੋਂ, ਮੈਂ ਕਿਹਾ, "Flag march, what does this mean?" ਕਹਿੰਦੇ, "You are promoting a goonda who is walking with you with the police." ਮੇਰੇ ਕੋਲ ਵੀ ਆਉਂਦੇ, ਭਜਾ ਦਈਦੇ ਆ, ਮੈਂ ਉਹਨੂੰ ਭਜਾਇਆ। ਮੈਂ ਤਾਂ ਇਹ ਵੀ ਕਹਿੰਦਾ, ਸੁਮਿੱਤਰ ਜਾਂ ਪਵਿੱਤਰ ਜੋ ਵੀ ਆ, ਭੁਲੇਖੇ 'ਚ ਨਾ ਰੱਖੋ ਰਿਓ ਕਿ ਇਹ ਲੋਕਾਂ ਨੂੰ ਤਾਂ ਤੁਸੀਂ ਡਰਾ ਲਓਗੇ। ਉਹ ਅਕਾਲੀ ਦਲ ਹੀ ਆ ਜਿਹੜਾ ਤੁਹਾਨੂੰ ਝੱਲ ਸਕਦਾ, ਜਿਨ੍ਹਾਂ ਨੇ ਤੁਹਾਨੂੰ ਪੈਦਾ ਕੀਤਾ।
ਕਾਂਗਰਸ ਨਹੀਂ ਚੱਲਣ ਦਊਗੀ।
ਰਾਣਾ, ਲੱਖਣ ਕਲਾਂ ਅੱਜ ਆਏ ਹੋ, ਕੀ ਮਾਮਲਾ ਕੀ ਹੈ ਸਾਰਾ?
ਮਾਮਲਾ, ਮੈਂ ਤਾਂ ਪਹਿਲਾਂ ਵੀ ਆਇਆ ਸੀ ਇੱਥੇ, ਰੋਜ਼ ਆਉਣਾ, ਕਦੇ ਉਹਦੇ ਘਰੇ ਆਉਣਾ ਦਲਜੀਤ ਦੇ, ਕਦੇ ਮੈਂ ਉਧਰ ਆਪਣੇ ਦੇ ਦੀਦਾਰ ਸਿੰਘ ਦੇ ਆਉਣਾ, ਕਦੇ ਇੱਧਰ ਆਉਣਾ, ਕਦੇ ਛੋਟੇ ਲੱਖਣ ਆਉਣਾ। ਮੈਂ ਤਾਂ ਤੁਰਦਾ ਫਿਰਦਾ ਰਹਿਣਾ। ਤੇ ਜਿੱਦਣ ਇੱਥੇ ਬਲਾਕ ਦੀ ਇਲੈਕਸ਼ਨ ਸੀ, ਇੱਥੇ ਮੈਂ ਵਾਰਨ ਕਰਕੇ ਗਿਆ ਉਹਨੂੰ। ਮੈਂ ਕਿਹਾ, ਬੰਦੇ ਦੇ ਪੁੱਤ ਬਣ ਜਾਓ, ਗੁੰਡਾਗਰਦੀ ਨਹੀਂ ਤੁਹਾਡੀ ਚੱਲਣ ਦੇਣੀ। ਲੇਕਿਨ ਉਹਨਾਂ ਨੇ ਸਿਆਣਪ ਆਪ ਹੀ ਕਰ ਲਈ ਤੇ ਇੱਕ ਗੱਲ ਵਾਅਦਾ ਆ, ਅਖੀਰ ਤੇ ਲੜਾਂਗੇ।
ਡੀਜੀ ਨੂੰ ਕਦੋਂ ਮਿਲ ਰਹੇ ਜੀ?
ਡੀਜੀ ਨੂੰ ਹੁਣ ਜਿੱਦਣ ਲੋਹੜੀ ਦੇ ਲਾਗੇ ਛਾਗੇ ਮਿਲੂੰਗਾ, ਕਿਉਂਕਿ ਹੁਣ ਛੁੱਟੀਆਂ।
ਜਿਹੜੀ ਗੁੰਡਾਗਰਦੀ ਚੱਲ ਰਹੀ ਹੈ, ਇਹਦੇ ਵਿੱਚ ਤੁਸੀਂ ਕਿਸੇ ਪੋਲੀਟੀਕਲ ਪ੍ਰੋਟੈਕਸ਼ਨ ਰੂਲਿੰਗ ਪਾਰਟੀ ਦਾ ਮੰਨਦੇ ਹੋ?
ਯਾਰ, ਪੋਲੀਟੀਕਲ ਪ੍ਰੋਟੈਕਸ਼ਨ ਹੋਵੇ ਨਾ ਹੋਵੇ, ਇਨਕੰਪੀਟੈਂਟ ਤਾਂ ਹੈਗੇ ਨਾ। ਮੈਂ ਨਹੀਂ ਕਹਿੰਦਾ ਉਹ ਮਿਲਿਓ ਯਾਰ ਗੁੰਡਿਆਂ ਨਾਲ, ਲੇਕਿਨ ਪੁਲਿਸ ਦੇ ਨਕੇਲ ਪਾਓ। ਪੁਲਿਸ ਕਿਉਂ ਨਹੀਂ ਐਕਟ ਕਰਦੀ? ਆ ਯਾਰ, ਜੇ ਡੀਜੀਪੀ ਤੇ ਮੁੱਖ ਮੰਤਰੀ ਇਹ ਚਾਹਣ ਕਿ ਪਤਾ ਨਹੀਂ ਅਸੀਂ ਹਿੱਲਣ ਦੇਣਾ, ਇਹ ਮੇਰੇ ਖਿਆਲ ਨਾਲ ਸਬਰ ਵੇਖ ਰਿਹਾ ਸਾਡਾ, ਜਨਤਾ ਦਾ ਸਬਰ ਅਜ਼ਮਾ ਰਿਹਾ ਕਿ ਕਿੰਨਾ ਕੁ ਹੈ।
ਰਾਣਾ ਜੀ, 2027 ਦਾ ਇਲੈਕਸ਼ਨ ਹੈ ਔਰ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਪੰਜਾਬ ਦੇ ਵਿੱਚ ਦੁਬਾਰਾ ਕਾਬਜ ਹੋਣਾ ਵਾ ਤੇ ਕਾਂਗਰਸ ਦੀ ਪੂਰੀ ਤਿਆਰੀ ਆ ਵੀ ਅਸੀਂ ਪੰਜਾਬ ਦੀ ਸੱਤਾ ਨੂੰ ਹਾਸਲ ਕਰਨਾ। ਜੇ ਪੰਜਾਬ ਦਾ ਮਾਹੌਲ ਇਦਾਂ ਹੀ, ਲਾਅ ਐਂਡ ਆਰਡਰ ਬਿਖਰਿਆ ਹੋਇਆ ਪੂਰਾ ਪੰਜਾਬ ਦਾ, ਆਏ ਦਿਨ ਵਾਰਦਾਤਾਂ ਵੱਧ ਰਹੀਆਂ, ਤੇ ਪੰਜਾਬ ਦੀ ਜਨਤਾ ਦੇ ਮਨ ਦੇ ਵਿੱਚ ਕੀ ਹੈ ਔਰ ਕਿਸ ਤਰ੍ਹਾਂ ਸਰਕਾਰ ਪਾਰਟੀਆਂ ਬਣਾਉਣਗੀਆਂ? ਤੁਸੀਂ ਇੱਕ ਵੱਡੇ ਲੀਡਰ ਹੋ ਪੰਜਾਬ ਦੇ ਔਰ ਕੀ
ਜੇ ਕਹੋ ਕਿ ਗੁੰਡਿਆਂ ਦੇ ਸਿਰ ਦੇ ਉੱਤੇ ਕੋਈ ਰਾਜ ਕਰ ਲੂਗਾ, ਮੈਨੂੰ ਨਹੀਂ ਲੱਗਦਾ। ਪੰਜਾਬ ਦੇ ਲੋਕ ਬੜੇ ਸਿਆਣੇ ਆ। ਛੱਡੋ ਪਰੇ ਇਲੈਕਸ਼ਨ ਨੂੰ ਤੇ ਵੋਟਾਂ ਨੂੰ ਛੱਡੀਏ, ਰਾਜ ਭਾਗ ਨੂੰ ਛੱਡੀਏ, ਕੀ ਅੱਜ ਜਿਹੜੀ ਵੀ ਸਰਕਾਰ ਹੈ ਸਾਡੀ ਲੋਕਾਂ ਦੀ ਚੁਣੀ ਹੋਈ ਆ ਨਾ, ਕੀ ਉਹਦੀ ਜ਼ਿੰਮੇਵਾਰੀ ਨਹੀਂ? ਕੀ ਸਾਡਾ ਉਹਨਾਂ ਦਾ ਸਾਥ ਦੇਣਾ ਜ਼ਰੂਰੀ ਨਹੀਂ? ਇਦਾਂ ਕਦ ਤਾਈਂ ਲੋਕ ਦਹਿਸ਼ਤ ਤੇ ਰਹਿਣਗੇ? ਕਦੇ ਮੈਂ ਪ੍ਰੈਸ ਕਾਨਫਰੰਸ ਕਿਸੇ ਪਿੰਡ 'ਚ ਕਦੇ ਕੀਤੀ? ਛੋਟੀਆਂ ਮੋਟੀਆਂ ਲੜਾਈਆਂ ਲੜੂਈਆਂ ਹੁੰਦੀਆਂ ਹੁੰਦੀਆਂ ਸੀਆਂ, ਲੇਕਿਨ ਇਦਾਂ ਥੋੜੀ ਨਾ ਯਾਰ 17 17 ਗੋਲੀਆਂ ਚਲਾ ਦਿਓ। ਮੰਨ ਲਓ ਇਹਨਾਂ ਦਾ ਦਰਵਾਜ਼ਾ ਖੁੱਲਾ ਹੁੰਦਾ ਤੇ ਅੱਜ ਸਾਡੇ 'ਚ ਬੈਠਾ ਹੁੰਦਾ। ਇਹ ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਏਗਾ ਔਰ ਪੁਲਿਸ ਅਫਸਰਾਂ ਨੂੰ ਮੈਂ ਕਹਿਣਾ ਚਾਹੂੰਗਾ, ਆਪਣੀ ਡਿਊਟੀ ਕਰੋ।
ਤੇ ਸਰ, ਐਸਐਸਪੀ ਸਾਹਿਬ ਨੂੰ ਵਫਦ ਕਦੋਂ ਮਿਲਣ ਜਾ ਰਿਹਾ ਤੁਹਾਡਾ?
ਕੀ ਕਰਾਂਗੇ ਯਾਰ ਐਸਐਸਪੀ ਨੂੰ ਮਿਲ ਕੇ?
ਮਿਲਣ ਦਾ ਫਾਇਦਾ ਹੈ?
ਮਿਲਣ ਦਾ ਜੇ ਕੋਈ ਫਾਇਦਾ ਤਾਂ ਦੱਸੋ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਕਿ ਯਾਰ ਉਹ ਜਿਹੜਾ ਸਾਡਾ ਕਰਿਆਨਾ ਸਟੋਰ ਵਾਲਾ, ਰਾਜਮਾਤਾ ਵਾਲਾ, ਕੀ ਉਹਨੂੰ ਲਾਇਸੈਂਸ ਦੇ ਦਿੱਤਾ? ਕਰ ਦਿੰਦੇ ਜੀ, ਦੇਖ ਲੈਂਦੇ ਜੀ। ਨਾ ਡੀਸੀ ਹਿਲਦਾ, ਨਾ ਇਹ ਹਿਲਦਾ। ਇਦਾਂ ਥੋੜ੍ਹਾ ਨਾ ਚੱਲੂਗਾ ਕੰਮ। ਇਹ ਹੁਣ ਸਾਨੂੰ ਸਿੱਧੇ ਨਾਲ ਨੂੰ ਹੋਣਾ ਪੈਣਾ ਅਫਸਰਾਂ ਨੂੰ। ਮੈਂ ਤਾਂ ਹੋਊਂਗਾ, ਮਨ ਬਣਾ ਲਿਆ।
ਲਗਾਤਾਰ ਫਿਰ
ਉਹ ਤਾਂ ਯਾਰ 2.5 2.5, 5-5 ਲੱਖ ਰੁਪਏ ਲੈ ਕੇ ਲਾਇਸੈਂਸ ਦੇ ਰਹੇ ਆ। ਇਹਨਾਂ ਲੋਕਾਂ ਨੂੰ ਜਿਹਨਾਂ ਨੂੰ ਲੋੜ ਆ, ਉਹਨਾਂ ਨੂੰ ਫ੍ਰੀ 'ਚ ਕੋਈ ਦੇ ਕੇ ਰਾਜੀ ਆ? ਮੇਰਾ ਸਿੱਧਾ ਆਰੋਪ ਹੈ ਯਾਰ।
ਦਲਜੀਤ ਸਿੰਘ ਦੀ ਵਾਰਦਾਤ ਕਿੰਨੇ ਵਜੇ ਹੋਈ ਹੈ?